ਬੋਲੋ ਦੂਤਾ ਲਗਾਏ ਕਿ ਕਿ ਪੂਰੀ ਮੌਨ ਦੀ ਜਾਂਚ ਕੀਤੀ ਜਾਵੇ ਉਹ ਚੈੱਕ ਕਰਕੇ ਬਣਾਉਣਾ ਹੈ ਕੀ ਗੱਲ ਹੋਈ ਇੱਥੇ ਕਿਹੜੀ ਜਗ੍ਹਾ ਬੰਦ ਹੋ ਸਰ ਇੱਥੇ ਐਸੀ ਜਗ੍ਹਾ ਤੇ ਗਲਾਗਾਂ ਲਈ ਗੋਲੀ ਚਲੀ ਸੀ ਕਿੰਨੀ ਜਾਨੀ ਸੀ ਤੁਸੀਂ ਕਿਤੇ ਨਹੀਂ ਗੱਡੀ ਦੇ ਅੰਦਰ ਤੇ ਉਹ ਕਿੰਨੇ ਜਾਨੇ ਸੀ ਉਹ ਵੀ ਸਰ ਦੋ ਜਾਨੇ ਸੀ ਕਿਹੜੀ ਤੇ ਉਹ ਵੀ ਗੱਡੀ ਤੇ ਆਏ ਸਰ ਤੇ ਕਿੰਨੀ ਉਮਰ ਹੈ ਉਹਦੀ ਉਮਰ ਲੱਗਦਾ 35-37 ਸਾਲ ਹੋਵੇ ਕਾਰੋਬਾਰ ਕੀ ਕਰਦਾ ਸੀ ਕਾਰੋਬਾਰ ਸਰ ਅੰਦਰੋਂ ਆਇਆ ਹੈ ਜੀ ਹਾਂਜੀ ਹਾਂਜੀ ਜੇਲ੍ਹ ਚੋਂ ਆਇਆ ਹੈ ਸਰ ਆ ਜੇਲ੍ਹ ਚੋਂ ਆਇਆ ਕਿਹੜੇ ਮਾਮਲੇ ਚੋਂ ਅੰਦਰ ਸੀ ਉਹਨਾਂ ਦਾ ਵੀ ਗੋਲੀ ਸੀ ਇਹ ਗੋਲੀ ਗਾਲੀ ਚੱਲ ਗਈ ਜੰਨਾ ਕੋਈ ਤੁਸੀਂ ਪਛਾਣਦੇ ਹੋ ਨਾ ਜਿਹਨੇ ਗੋਲੀ ਮਾਰੀ ਸਰ ਨਹੀਂ ਚੱਲ ਕੱਟ ਕੇ ਆਈ ਗੱਡੀ ਤੇ ਆਈ ਮੈਂ ਗੱਡੀ ਕੋਈ ਗੱਡੀ ਦਾ ਨੰਬਰ ਨੰਬਰ ਪਤਾ ਨਾ ਕਰ ਸਕਦੇ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਸਰ ਇੱਕ ਦੋ ਗੋਲੀਆਂ ਚਲਾਈਆਂ ਤੇ ਕਿਹਦੇ ਕਿਹਦੇ ਗੋਲੀਆਂ ਲੱਗੀਆਂ ਉਹ ਵੀਰ ਦੇ ਲੱਗੀ ਪਰ ਬਿਨੈ ਸਿੰਘ ਜਲਦੀ ਗੱਡੀ ਤੇ ਗੋਲੀਆਂ ਮਾਰੇ ਗਏ ਹਾਂਜੀ ਇਹ ਮਾਮਲਾ ਹੈ ਤੇ ਕਿਹੜੀ ਜਗ੍ਹਾ ਤੇ ਹੋਇਆ ਇਹ ਜੀ ਰਵਿੰਦਰ ਸਿੰਘ ਆਪਦਾ ਇੱਕ ਲੜਕਾ ਸੀਗਾ ਜਿਹੜਾ ਕਿ ਟੈਂਸ਼ਨ ਤੋਂ ਪੰਜ ਦਿਨ ਵਿੱਚ ਫੇਲ ਕੇ ਆਇਆ ਸੀਗਾ ਉਹ ਅੱਜ ਵੀ ਡੀਆਈਟੀ ਕੋਲ ਚਾਈਟ ਮਾਰੇ ਸੀ ਜੋ ਜਿਹੜੇ ਸੀਗੇ ਉਹਨਾਂ ਨੇ ਆਪਣੇ ਵੀ ਗੋਲੀ ਮਾਰ ਕੇ ਇੱਕ ਉਹ ਜਖਮੀ ਕਰਤਾ ਜਿਹਦੇ ਤੇ ਪਤਾ ਲੱਗਿਆ ਉਹ ਡੀਟੀਪੀ ਸੀ ਜੀ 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 ਕਿਹਾ ਤੋਂ ਇਹ ਹੋ ਜੇ ਤਾਂ ਕੋਈ ਮਾਮਲਾ ਦਰਜ ਹੈਗਾ ਸੀ ਆ ਤੁਹਾਨੂੰ ਮੈਂ ਦੱਸ ਕੇ ਟ ਹੈ ਜੀ ਉਹਨੇ ਵੀ 302 ਦਾ ਤੇ ਮਾਮਲਾ ਸੀਗਾ ਜੋ ਦਰਸਿਕਾ ਜਿਹਦੇ ਵਿੱਚੋਂ ਬਾਹਰ ਆਇਆ ਸੀ ਕਿ ਕਿਸ ਤੇ ਉੱਪਰ ਸਵਾਰ ਹੈਗੇ ਸਾਨੂੰ ਉਹ ਜਿਹੜੇ ਆ ਉਹ ਉਹ ਕਾਰ ਤੇ ਸੀਗੇ ਇਹ ਬੰਦੇ ਜਿਹੜੇ ਮਾਰਨ ਹਮਲਾਵਰ ਜਿਹੜੇ ਆ ਇਹ ਬਲੈਰੋ ਟਾਈਪ ਗੱਡੀ ਸੀ ਉਹ ਬਾਕੀ ਇਹ ਸਾਰਾ ਕਲੀਅਰ ਕਰਦੇ ਆ ਤੇ ਜਿਹਦੀ ਡੈਥ ਹੋਈ ਤੇ ਨਾਲ ਕਿੰਨੇ ਜਣੇ ਸਰ ਗੱਡੀ ਦੇ ਤੇ ਨਾਲ ਤਿੰਨ ਹੋਰ ਸੀਗੇ ਜੀ ਕੋਈ ਸੀਸੀਟੀਵੀ ਸਾਹਮਣੇ ਆ ਹਾਲ ਕਰ ਰਹੇ ਆ ਜੀ ਸਾਰਾ ਦੇਖ ਰਹੇ ਆ ਇਸ ਲਗੀ ਤੇ ਇੰਕੀ ਅੱਜ ਲੜਕੇ ਤੇ ਲੱਗੀ